ਅ, ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਜਿਹੜਾ ਇਹ ਸਕੂਲ, ਇਹਨੂੰ ਸਕੂਲ ਆਫ ਐਮੀਨੈਂਸ ਬਣਾਉਣ ਲੱਗਿਆ, ਜਾਂ ਤੇ ਪ੍ਰਿੰਸੀਪਲ ਜੀ ਨੂੰ ਪਤਾ ਤੇ ਜਾਂ ਮੈਨੂੰ ਪਤਾ ਵੀ ਇਹ ਆਪਾਂ ਕਨਸੈਪਟ ਜਿਹੜਾ ਇਹਨੂੰ ਕਿਸ ਤਰ੍ਹਾਂ ਗੇਨ ਕੀਤਾ। ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਇਹ ਸਕੂਲ ਅੱਗੇ ਨਾਲੋਂ ਹੋਰ ਤਕਨੀਕੀਆਂ ਵਧਾ ਕੇ, ਇਹਨੂੰ ਵਧੀਆ ਇੱਕ ਰੂਪ ਦੇ ਕੇ, ਬੱਚਿਆਂ ਵਾਸਤੇ, ਉਹਨਾਂ ਦੇ ਫਿਊਚਰ ਵਾਸਤੇ ਇਹ ਜਿਹੜਾ ਸਕੂਲ ਆਫ ਐਮੀਨੈਂਸ ਬਣ ਰਿਹਾ, ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਮੈਂ ਇਹ ਵੀ ਕਹੂੰਗਾ ਵੀ ਜਿੰਨਾ ਕੁ ਫਾਇਦਾ ਲੈ ਸਕਦੇ ਹੋ, ਆਓ। ਪ੍ਰਿੰਸੀਪਲ ਸਾਹਿਬ ਵੀ ਮਿਹਨਤ ਕਰਨ ਵਾਲੇ ਨੇ, ਸਾਡੀ ਸਾਰੀ ਟੀਮ ਮਿਹਨਤ ਕਰਨ ਵਾਲੀ ਹੈ, ਕੰਮ ਕਰਨ ਵਾਲੇ ਨੇ, ਇਹ ਕੰਮਾਂ ਨਾਲ ਜਵਾਬ ਦੇਣ ਵਾਲੇ ਨੇ। ਤੇ ਨਾਲ ਦੀ ਨਾਲ ਮੈਂ ਵਿਰੋਧੀਆਂ ਨੂੰ ਵੀ ਕਹੂੰਗਾ ਵੀ ਹੁਣ ਚੰਗੇ ਕੰਮਾਂ ਦੀ ਵੀ ਤਾਰੀਫ ਕਰ ਲਿਓ, ਅਸੀਂ ਵੀ ਵੇਖ ਲਈਏ ਵੀ ਕਿੰਨਾ ਕੁ ਤੁਸੀਂ ਵਧੀਆ ਬੋਲਦੇ ਹੋ।
ਕਿੰਨੀ ਲਾਗਤ ਨਾਲ ਬਣਨੇ, ਕਿੰਨੇ ਚਿਰ ਕੰਪਲੀਟ ਹੋ ਜਾਏਗਾ?
ਇਹ ਨੀਅਰ ਅਬਾਊਟ ਕਿੰਨਾ ਚਿਰ, ਨੌਂ ਮਹੀਨੇ, ਨੌਂ ਨੌਂ ਮਹੀਨਿਆਂ ਦੇ ਵਿੱਚ ਵਿੱਚ ਕਵਰ ਕਰਾਂਗੇ।
ਕੀ ਕੀ ਮਿਲਣਗੀਆਂ ਬੱਚਿਆਂ ਨੂੰ
ਸਹੂਲਤਾਂ? ਮੈਡਮ, ਇਹ ਇੱਕ ਮੈਂ ਇਹ ਕਹਿ ਸਕਦਾ ਵੀ ਆਪਾਂ ਜਿਹੜੀ ਸਕੂਲਾਂ ਦੀ ਦਿਸ਼ਾ ਜੋ ਅੱਜ ਤੱਕ ਨਹੀਂ ਬੱਚਿਆਂ ਨੂੰ ਅ, ਮੈਂ ਕਹਿ ਸਕਦਾ ਵੀ ਅ, ਮਾਹੌਲ ਮਿਲਿਆ, ਜਿਸ ਤਰ੍ਹਾਂ ਕਹਿ ਦਈਏ ਵੀ ਆਧੁਨਿਕ ਤਕਨੀਕਾਂ, ਹਰ ਪੱਖੋਂ ਇਹ ਸਕੂਲ ਜਿਹੜਾ ਬਟਾਲੇ ਦਾ ਫਸਟ ਰੱਖਾਂਗੇ।
ਅੱਗੇ ਹੋਰ ਕੀ ਕੁਝ ਲੈ ਕੇ ਆ ਰਹੇ ਹੋ ਬਟਾਲੇ ਦੇ ਵਾਸਤੇ?
ਇਹਦੇ ਵਿੱਚ ਅ, ਬਟਾਲੇ ਵਾਸਤੇ ਬਸ ਹੁਣ ਚੱਲ ਸੋ ਚੱਲ ਵੇਖੀ ਜਾਇਓ, ਹੱਲੇ ਤੇ ਕੰਮ ਹੁਣ ਅਸਲ 'ਚ ਸ਼ੁਰੂ ਕਰਨਾ ਹੈ। ਠੀਕ ਹੈ ਜੀ, ਅੱਗੇ ਤੇ ਉਹ ਕੀ ਕਹਿੰਦੇ ਹੁੰਦੇ, ਜਿਸ ਤਰ੍ਹਾਂ ਸੈਂਪਲ ਹੀ ਦਿੱਤੇ ਨੇ, ਹੁਣ ਅੱਗੇ ਨਾਲੋਂ ਹੋਰ ਰਫ਼ਤਾਰ ਨਾਲ ਵਧੀਆ
ਡੇਰਾ ਬਾਬਾ ਨਾਨਕ ਦੀ ਬਾਈ ਇਲੈਕਸ਼ਨ ਦਾ ਤੁਹਾਨੂੰ ਇੰਚਾਰਜ ਲਾ ਦਿੱਤਾ, ਕਦੋਂ ਤੱਕ ਕੋਡ ਲੱਗ ਸਕਦਾ, ਕਦੋਂ ਤੱਕ ਇਲੈਕਸ਼ਨ
ਥੋੜਾ ਟਾਈਮ ਹੈਗਾ ਜੀ ਹੱਲੇ। ਬਾਕੀ ਇਹ ਆ ਵੀ ਅ, ਬੜਾ ਵਧੀਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਸਾਥ ਦਿੱਤਾ ਸਾਡਾ, ਤੇ ਮੈਨੂੰ ਆਸ ਆ ਵੀ ਇਸ ਵਾਰ ਜਿਹੜਾ ਬਹੁਤ ਵਧੀਆ ਕਰਕੇ ਵਿਖਾ ਲੈਣਗੇ।
ਤੁਸੀਂ ਮੀਟਿੰਗਾਂ ਵੀ ਕਰਕੇ ਆਏ ਹੋ ਤੇ ਕਿਸ ਤਰੀਕੇ ਦਾ ਰਿਸਪੌਂਸ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਜੀ। ਲੋਕ ਚਾਹੁੰਦੇ ਨੇ, ਕਿਉਂਕਿ ਅ, ਲੰਮੇ ਸਮੇਂ ਤੋਂ ਇੱਕੋ ਪਰਿਵਾਰ ਦੇ ਵਿੱਚ ਹੀ ਸਿਆਸਤ ਰਹੀ ਆ ਉੱਥੇ, ਪਰ ਲੋਕ ਚਾਹੁੰਦੇ ਨੇ ਵੀ ਚੇਂਜ ਕਰਨਾ ਚਾਹੁੰਦੇ।
ਜੇ ਇਹ ਦੇਖਿਆ ਜਾਵੇ ਤਾਂ ਬਾਈ ਇਲੈਕਸ਼ਨ ਆ ਰਿਹਾ, ਸੀਐਮ ਸਾਹਿਬ ਦੀ ਕੋਈ ਵਿਜ਼ਿਟ ਆ ਰਿਹਾ?
ਅ, ਨਹੀਂ, ਆਉਣਗੇ ਜੀ, ਜ਼ਰੂਰ ਆਉਣਗੇ। ਅ, ਚਾਰ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨਾਂ ਹੋਣੀਆਂ ਨੇ ਔਰ ਸੀਐਮ ਸਾਹਿਬ ਨੈਚੁਰਲੀ ਆਉਣਗੇ ਜੀ।
ਕੀ ਲੱਗਦਾ, ਸਤੰਬਰ ਅਕਤੂਬਰ ਚ ਆ ਸਕਦੀ ਇਲੈਕਸ਼ਨ?
ਸ਼ਾਇਦ ਸਤੰਬਰ ਚ, ਅ, ਸਤੰਬਰ ਅਕਤੂਬਰ ਦੇ ਵਿੱਚ ਹੋ ਸਕਦਾ, ਠੀਕ ਹੈ, ਹਾਂ।
ਮੈਂ ਬਲਵਿੰਦਰ ਕੌਰ, ਪ੍ਰਿੰਸੀਪਲ ਐਸਓਈ ਬਟਾਲਾ।
ਅੱਜ ਜਿਹੜੀ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਨੀਂਹ ਪੱਥਰ ਰੱਖੇ ਜਾ ਰਹੇ ਨੇ, ਇਹ 'ਚ ਕੀ ਕੀ ਸਹੂਲਤਾਂ ਵਿਦਿਆਰਥੀਆਂ ਨੂੰ ਮਿਲਣਗੀਆਂ?
ਸਰ, ਸਭ ਤੋਂ ਪਹਿਲੇ ਤੇ ਮੈਂ ਅੱਜ ਆਪਣੇ ਬਹੁਤ ਹੀ ਸਤਿਕਾਰਤ ਐਮਐਲਏ ਸਾਹਿਬ ਦਾ ਸ਼ੁਕਰੀਆ ਅਦਾ ਕਰਾਂ ਕਰਨਾ ਚਾਹਾਂਗੀ ਕਿ ਸਾਡੇ ਇਸ ਧਰਮਪੁਰਾ ਸਕੂਲ ਦੇ ਵਿੱਚ ਲੜਕੀਆਂ ਦੇ ਸਕੂਲ ਨੂੰ ਐਸਓਈ ਦਾ ਜੋ ਰੁਤਬਾ ਦਿਵਾਇਆ, ਬਹੁਤ ਬਹੁਤ ਧੰਨਵਾਦ ਹੈ ਸਰ। ਅ, ਇਸ ਸਕੂਲ ਦੇ ਵਿੱਚ ਜੇ ਫੈਸਿਲਿਟੀਆਂ ਦੀ ਗੱਲ ਕਰੋਗੇ ਤਾਂ ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਸੀ ਕਿ ਸਰਕਾਰੀ ਸਕੂਲਾਂ 'ਚੋਂ ਬੱਚੇ ਕੰਪੀਟੀਸ਼ਨ ਐਗਜ਼ਾਮਸ ਜਿਹੜੇ ਨਹੀਂ ਕਰ ਪਾਉਂਦੇ ਸੀਗੇ, ਜਿਸ ਤਰ੍ਹਾਂ ਨੀਟ ਹੋ ਗਿਆ, ਜੇਈ ਹੋ ਗਿਆ ਜਾਂ ਕਲੈਟ ਹੋ ਗਿਆ। ਸੋ ਇਹ ਸਾਡੇ ਪ੍ਰੋਜੈਕਟ ਦੇ ਵਿੱਚ ਇਹੋ ਜਿਹੇ ਬੱਚਿਆਂ ਨੂੰ ਹੁਣ ਤੋਂ ਹੀ ਜਿਹੜੀ ਹੈ ਉਹ ਐਜੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਕੋਲੇ ਗਰੁੱਪ ਬਣੇ ਹੋਏ ਆ।
ਬੱਚਿਆਂ ਨੂੰ ਬਹੁਤ ਹੀ ਆਲਾਸ਼ਾਨ ਯੂਨੀਫਾਰਮ ਜਿਹੜੀ ਹੈ ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਨਾਲ ਦੀ ਨਾਲ ਬੱਚਿਆਂ ਨੂੰ ਬੱਸ ਫੈਸਿਲਿਟੀ ਵੀ ਦਿੱਤੀ ਜਾ ਰਹੀ ਹੈ। ਆਲਰੇਡੀ ਸਰ ਨੇ ਲਾਸਟ ਈਅਰ ਸਾਡੇ ਕੋਲੇ ਇਹ ਕਲਾਸਿਸ ਸ਼ੁਰੂ ਹੋਈਆਂ ਸੀ। ਪਹਿਲੀ ਬੱਸ ਅਸੀਂ ਲਾਸਟ ਈਅਰ ਸਰ ਤੋਂ ਇਨਾਗੁਰੇਟ ਕਰਵਾਈ ਸੀ, ਅੱਜ ਅਸੀਂ ਦੂਸਰੀ ਬੱਸ ਵੀ ਇਨਾਗੁਰੇਟ ਕਰਵਾਉਣ ਜਾ ਰਹੇ ਹਾਂ। ਤੇ ਮੈਂ ਆਸ ਕਰਦੀ ਹਾਂ ਕਿ ਇਹ ਸਕੂਲ ਦਿਨ ਦੁਗਣੀ ਰਾਤ ਔਗਣੀ ਅ, ਦੁਗਣੀ ਤਰੱਕੀ ਕਰਦਿਆਂ ਹੋਇਆਂ not only ਬਟਾਲੇ ਦਾ ਨਾਮ ਜਦਕਿ ਸਾਰੇ ਪੰਜਾਬ ਦਾ ਨਾਮ ਰੌਸ਼ਨ ਕਰੇਗਾ ਕਿ ਐਸਓਈ ਦੇ ਵਿੱਚ ਮਿਲਣ ਵਾਲੀਆਂ ਜੋ ਸਹੂਲਤਾਂ ਨੇ, ਵਾਕਿਆ ਹੀ ਬਾਕਮਾਲ ਸਹੂਲਤਾਂ ਨੇ।